ਹੁਣ amritsar 'ਚ ਵੀ ਮੇਰਠ ਦੇ ਸੌਰਭ ਕਤਲਕਾਂਡ ਵਰਗੀ ਵਾਰਦਾਤ ਵਾਪਰੀ ਹੈ। ਪੰਜਾਹ ਸਾਲਾ ਮਹਿਲਾ ਨੇ ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ। ਪ੍ਰੇਮੀ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਕਿ ਕਤਲ ਕਰਨ ਤੋਂ ਬਾਅਦ ਪਤੀ ਦੀ ਲਾਸ਼ ਰੇਲਵੇ ਟਰੈਕ ਤੇ ਸੁੱਟ ਦਿੱਤੀ। ਕਰੀਬ ਦੋ ਮਹੀਨੇ ਪਹਿਲਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਨੇ ਪਤਨੀ ਤੇ ਉਸਦੇ ਸੱਤਰ ਸਾਲਾ ਪ੍ਰੇਮੀ ਨੂੰ ਕਾਬੂ ਕਰ ਲਿਆ, ਗ੍ਰਿਫਤਾਰ ਕਰ ਲਿਆ ਹੈ। ਦੋਵੇਂ ਮੁਲਜ਼ਮਾਂ ਦਾ ਪੁਲਿਸ ਨੂੰ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਜਾ ਸਕਿਆ ਹੈ ਤੇ ਦੋਵੇਂ ਹੀ ਮੁਲਜ਼ਮ ਪੁਲਿਸ ਦੀ ਗਿਰਫਤ 'ਚ ਨੇ। ਪੰਜਾਹ ਸਾਲਾ ਮਹਿਲਾ ਨੇ ਪ੍ਰੇਮੀ ਨਾਲ ਮਿਲ ਕੇ, ਸੱਤਰ ਸਾਲ ਜਿਸ ਦੀ ਉਮਰ ਹੈ, ਉਸ ਨਾਲ ਮਿਲ ਕੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਕਤਲ ਕਰਨ ਤੋਂ ਬਾਅਦ ਪਤੀ ਦੀ ਲਾਸ਼ ਰੇਲਵੇ ਟਰੈਕ ਤੇ ਸੁੱਟ ਦਿੱਤੀ ਤੇ ਕਰੀਬ ਦੋ ਮਹੀਨੇ ਪਹਿਲਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹੁਣ ਇਸ ਪੂਰੇ ਕਤਲਕਾਂਡ ਦਾ ਖੁਲਾਸਾ ਹੋਇਆ। ਪੁਲਿਸ ਨੇ ਪਤਨੀ ਤੇ ਉਸ ਦੇ ਸੱਤਰ ਸਾਲਾ ਪ੍ਰੇਮੀ ਨੂੰ ਕਾਬੂ ਕਰ ਲਿਆ।
ਬਲਵਿੰਦਰ ਕੌਰ ਬਿੰਦਰੋ ਨੇ ਫਰਦ ਇੰਕਸ਼ਾਫ ਕੀਤਾ ਮਿਤੀ ਨੌਂ ਚਾਰ ਦੋ ਹਜ਼ਾਰ ਪੱਚੀ ਨੂੰ ਕਿ ਇਹ ਮਰਡਰ ਜਿਹੜਾ ਵਾ ਅਮਰ ਸਿੰਘ ਦੇ ਨਾਲ ਰਲ ਕੇ ਅਸੀਂ ਦੋਵਾਂ ਨੇ ਇੱਕ ਸਲਾਹ ਹੋ ਕੇ ਕੀਤਾ ਹੈ। ਤਾਂ ਉਹਦੀ ਮੌਕੇ ਤੇ ਜਾ ਕੇ ਜਿਹੜਾ ਸੀ ਉਹਦਾ ਸਾਰਾ ਹੀ ਵੈਰੀਫਾਈ ਕੀਤਾ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਕੋਲੋਂ ਜਿਹੜੀ ਖੁਖਰੀ ਦੇ ਨਾਲ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ, ਉਹ ਬਰਾਮਦ ਕਰਾਈ ਗਈ ਤੇ ਮੌਕੇ ਤੇ ਜਿਹੜਾ ਅਮਰ ਸਿੰਘ ਸੀ, ਮੌਕੇ ਤੇ ਮੋਟਰਸਾਈਕਲ ਲੈ ਕੇ ਆਇਆ ਸੀ। ਮੋਟਰਸਾਈਕਲ ਤੇ ਕੁਹਾੜੀ ਟਾਈਪ ਸੀ, ਤਲਵਾਰ ਟਾਈਪ ਸੀ ਉਹ। ਉਸ ਤੋਂ ਬਾਅਦ ਦੇ ਵਿੱਚ ਇੱਕ ਮੋਟਰਸਾਈਕਲ ਸੀ। ਇਹ ਜਿਹੜਾ ਵਾ ਮੌਕੇ ਤੋਂ ਇਹਨੇ ਜਿਹੜਾ ਸਾਰਾ ਕੁਝ ਬਰਾਮਦ ਕਰਵਾ ਦਿੱਤਾ ਜਿਹਦੇ ਨਾਲ ਮਰਡਰ ਇਹਨਾਂ ਨੇ ਕੀਤਾ ਸੀ। ਇਹਨਾਂ ਦੀ ਮੇਨ ਮਨਸ਼ਾ ਆਪਸ ਦੇ ਵਿੱਚ ਇਹ ਕਾਫੀ ਪਿਛਲੇ ਕੋਈ ਸੱਤਾਂ ਅੱਠਾਂ ਸਾਲਾਂ ਤੋਂ ਆਪਸ ਦੇ ਵਿੱਚ ਨਜਾਇਜ਼ ਸਬੰਧ ਸੀ ਇਹ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਇਹਦੇ ਅਮਰ ਸਿੰਘ ਦੇ, ਤੇ ਉਹ ਨਜਾਇਜ਼ ਸਬੰਧਾਂ ਦੇ ਸਬੰਧ ਵਿੱਚ ਜਿਹੜਾ ਇਹਦਾ ਘਰ ਵਾਲਾ ਬਲਵਿੰਦਰ ਕੌਰ ਦਾ ਸੀ ਕਸ਼ਮੀਰ ਸਿੰਘ ਮਰਨ ਵਾਲਾ, ਇਹਦੇ ਨਾਲ ਇਹਨੇ ਵਿਆਹ ਕਰਵਾਇਆ ਹੋਇਆ ਸੀ ਤੇ ਉਹ ਇਹ ਅਮਰ ਸਿੰਘ ਨਹੀਂ ਸੀ ਚਾਹੁੰਦਾ ਕਿ ਉਹ ਜਿਹੜਾ ਸਾਡੇ ਵਿੱਚ ਆਵੇ। ਉਹ ਬਾਰ-ਬਾਰ ਜਦੋਂ ਕਿਤੇ ਫੋਨ ਚੱਕ ਲੈਂਦਾ ਸੀ, ਜਦੋਂ ਘਰ ਹੁੰਦਾ ਸੀ, ਬਾਹਰੋਂ ਆਇਆ ਸੀ ਉਹ ਮਲੇਸ਼ੀਆ ਤੋਂ, ਜਦੋਂ ਉਹ ਫੋਨ ਚੱਕ ਲੈਂਦਾ ਸੀ, ਇਹ ਚੀਜ਼ ਨੂੰ ਇਹ ਜਿਹੜਾ ਅਮਰ ਸਿੰਘ ਆ ਮਾੜਾ ਮੰਨਦਾ ਸੀ। ਇਸੇ ਤੈਸ਼ ਵਿੱਚ ਆ ਕੇ ਤੇ ਇਹਨਾਂ ਨੇ ਇੱਕ ਸਲਾਹ ਹੋ ਕੇ ਜਿਹੜੀ ਬਲਵਿੰਦਰ ਕੌਰ ਬਿੰਦਰੋ ਇਹ ਮੌਕੇ ਤੇ ਮਰਨ ਵਾਲੀ ਜਗ੍ਹਾ ਦੇ ਉੱਤੇ ਉਹਨੂੰ ਲੈ ਕੇ ਆਈ ਰਾਤ ਨੂੰ, ਜਿਹੜਾ ਕਿ ਸੀਸੀ।